ਸੰਗਰੂਰ ਦੇ ਲਹਿਰਾਗਾਗਾ ਤੋਂ ਵਿਧਾਇਕ ਐਡਵੋਕੇਟ ਬਰਿੰਦਰ ਗੋਇਲ ਨੂੰ ਕੈਬਨਿਟ ਮੰਤਰੀ ਬਣਾਏ ਜਾਣ ਦੀ ਖੁਸ਼ੀ ਵਿੱਚ ਲਹਿਰਾਗਾਗਾ ਵਿੱਚ ਜਸ਼ਨ ਦਾ ਮਾਹੌਲ ਹੈ ਐਡਵੋਕੇਟ ਬਰਿੰਦਰ ਗੋਇਲ ਦੇ ਸਮਰਥਕਾਂ ਵੱਲੋਂ ਢੋਲ ਵਜਾ ਕੇ ਲੱਡੂ ਵੰਡ ਕੇ ਖੁਸ਼ੀ ਮਨਾਈ ਜਾ ਰਹੀ ਹੈ ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਬਰਿੰਦਰ ਗੋਇਲ ਨੇ ਲਹਿਰਾਗਾਗਾ ਹਲਕੇ ਦੇ ਲੋਕਾਂ ਦੀ ਸੇਵਾ ਕੀਤੀ ਹੈ ਉਸੇ ਤਰ੍ਹਾਂ ਹੀ ਮੰਤਰੀ ਬਣ ਕੇ ਹੁਣ ਪੰਜਾਬ ਦੇ ਲੋਕਾਂ ਦੀ ਸੇਵਾ ਕਰਨਗੇ ਅੱਜ ਬੜੀ ਖੁਸ਼ੀ ਹੈ ਸਾਨੂੰ ਸੰਨੂ ਕੀ ਸਾਰੇ ਸ਼ਹਿਰ ਵਾਸੀਆਂ ਨੂੰ ਬੀ ਇਸ ਗੱਲ ਦੀ ਬਹੁਤ ਖੁਸ਼ੀ ਹੈ ਕੱਲ ਤੋਂ ਹੀ ਜਦੋਂ ਦਾ ਹੀ ਪਤਾ ਲੱਗਿਆ ਸਾਡੇ ਕੋਲ ਬਹੁਤ ਫੋਨ ਆ ਰਹੇ ਨੇ ਇਹ ਵਧਾਈਆਂ ਦੇਣ ਲਈ ਵੀ ਸਾਰੇ ਪਹੁੰਚ ਰਹੇ ਨੇ ਅਸੀਂ ਧੰਨਵਾਦ ਕਰਦੇ ਹਾਂ ਹਰਵਿੰਦ ਕੇਜਰੀਵਾਲ ਜੀ ਦਾ ਤੇ ਮੁੱਖ ਮੰਤਰੀ ਭਗਵੰਤ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਕੇ ਸਾਨੂੰ ਇਸ ਲਈ ਯੋਗ ਸਮਝਿਆ ਕਿ ਸਾਨੂੰ ਮੰਤਰੀ ਬਣਾਇਆ ਤੁਸੀਂ ਪਹੁੰਚ ਰਹੇ ਹੋ ਫਿਰ ਮੁੱਖ ਸੋਨ ਤੁਨ ਸਮਾਰੋਹ ਦੇ ਵਿੱਚ ਹਾਂ ਅਸੀਂ ਅੱਜ ਪਹੁੰਚ ਰਹੇ ਹਾਂ ਸ਼ਾਮ ਨੂੰ ਸੌ ਚੁੱਕ ਸਮਾਗਮ ਚ ਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਨੂੰ ਇਹ ਮੌਕਾ ਮਿਲਿਆ ਲੋਕਾਂ ਦੀ ਸੇਵਾ ਕਰਨ ਦਾ ਪਹਿਲਾਂ ਤੁਸੀਂ ਲਹਿਰੇ ਹਲਕੀ ਦੀ ਸੇਵਾ ਕਰਨੀ ਆ ਹੁਣ ਪੂਰੇ ਪੰਜਾਬ ਦੀ ਸੇਵਾ ਕਰਾਂਗੇ ਕਿਵੇਂ ਲੱਗਦਾ ਹੈ ਆ ਬਿਲਕੁਲ ਕਰਾਂਗੇ ਜੀ ਪਹਿਲਾਂ ਲਹਿਰੇ ਗਾਗੇ ਤੱਕ ਹਲਸੀ ਆਪ ਦੇ ਹਲਕੇ ਤੱਕ ਸੀ ਹੁਣ ਸਾਰੇ ਪੰਜਾਬ ਦੀ ਸੇਵਾ ਕਰਾਂਗੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਲੋਕ ਸਾਡਾ ਸਾਥ ਦੇਣਗੇ ਤੇ ਅਸੀਂ ਪੂਰੀ ਤਰ੍ਹਾਂ ਉਹਦੀ ਸੇਵਾ ਕਰਾਂਗੇ ਬਹੁਤ ਖੁਸ਼ੀ ਦੀ ਗੱਲ ਹੈ ਮੰਤਰੀਪਦ ਮਿਲਣ ਜਾ ਰਿਹਾ ਹੈ ਲੋਕਾਂ ਦੀਆਂ ਦੁਆਵਾਂ ਐਮਐਲਏ ਸਾਹਿਬ ਦੀ ਮਿਹਨਤ ਸਦਕਾ ਲੋਕਾਂ ਦੀਆਂ ਦੁਆਵਾਂ ਦੇ ਨਾਲ ਅ ਮੁੱਖ ਮੰਤਰੀ ਸਾਹਿਬ ਨੇ ਦੂਰਅੰਦੇਸ਼ੀ ਦੀ ਨਿਗਾਹ ਨਾਲ ਉਹਨਾਂ ਦੇ ਰਹਿਨਮਾਈ ਹੇਠ ਮੰਤਰੀਪਦ ਅੱਜ ਸੌਚ ਕੰਜਾਰੇ ਨੇ ਤੇ ਬਹੁਤ ਖੁਸ਼ੀ ਦੀ ਗੱਲ ਹੈ ਤੁਸੀਂ ਪਹੁੰਚ ਰਹੇ ਹੋ ਜੰਡੀਗੜ ਤੋਂ ਕੋਸ਼ਿਸ਼ ਹੈ ਪਹੁੰਚਣ ਦੀ ਅਰਵਿੰਦ ਕੇਜਰੀਵਾੜ ਜੀ ਦਾ ਕੀ ਕਹਿਣਾ ਚਾਹੋਗੇ ਧੰਨਵਾਦ ਸਰ ਬਹੁਤ ਧੰਨਵਾਦ ਹੈ ਸਾਰੀ ਹਾਈ ਕਮਾਂਡ ਦਾ ਕੇ ਜੀਵਾਲ ਜੀ ਦਾ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨ ਆਜ ਸਾਡੇ ਇਲਾਕੇ ਲਈ ਤੇ ਸਾਰੇ ਇਲਾਕੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਬਰਿੰਦਰ ਗੋਇਲ ਜੀ ਜੋ 1992 ਤੋਂ ਹਲਕੇ ਦੀ ਸੇਵਾ ਕਰ ਰਹੇ ਨੇ ਮਾਨਯੋਗ ਅਰਵਿੰਦ ਕੇਂਦਰੀਵਾਲ ਜੀ ਭਗਵੰਤ ਮਾਨ ਜੀ ਸੰਦੀਪ ਪਾਟਕ ਜੀ ਦੀ ਟੀਮ ਨੇ ਉਹਨਾਂ ਨੂੰ ਇਸ ਯੋਗ ਸਮਝ ਕੇ ਮੰਤਰੀ ਪਦ ਦਿੱਤਾ ਤੇ ਉਹ ਉਮੀਦ ਸਾਰਾ ਇਲਾਕੇ ਦੇ ਵਿੱਚ ਬਹੁਤ ਖੁਸ਼ੀ ਹੈ ਉਮੀਦ ਕਰਦੇ ਆ ਮੀਰਾ ਸਾਡੇ ਇਲਾਕੇ ਪਹਿਲਾਂ ਵੀ ਉਹ ਬਹੁਤ ਮਿਹਨਤ ਕਰਦੇ ਸੀ ਤੇ ਉਹਨਾਂ ਨੇ ਹੋਰ ਬਹੁਤ ਮਿਹਨਤ ਕਰਕੇ ਇਲਾਕੇ ਨੂੰ ਕਾਫੀ ਅੱਗੇ ਲੈ ਕੇ ਜਾਣਗੇ ਕਿ ਸਾਡਾ ਲਹਿਰੇ ਹਲਕੇ ਦੇ ਐਮਐਲਏ ਨੇ ਜੋ ਵਿਰੇਂਦਰ ਕੋਇਲ ਜੀ ਜਿਹੜੇ ਦਿਨ ਰਾਤ ਮਿਹਨਤ ਪਹਿਲਾਂ ਤੋਂ ਹੀ ਕਰ ਰਹੇ ਨੇ 23 ਸਾਲਾਂ ਤੋਂ ਉਹ ਲਗਾਤਾਰ ਹਲਕੇ ਦੀ ਸੇਵਾ ਕਰ ਰਹੇ ਨੇ ਤੇ ਅੱਜ ਉਹਨਾਂ ਨੂੰ ਮਾਨਯੋਗ ਕੇਜਰੀਵਾਲ ਸਾਹਿਬ ਨੇ ਤੇ ਮਾਨਯੋਗ ਭਗਵੰਤ ਮਾਨ ਜੀ ਨੇ ministry ਦੇ ਵਿੱਚ ਲਿਆ ਤਾਂ ਜਿਹੜੇ ਕਿ ਸ਼ਾਮ ਨੂੰ 5 ਵਜੇ ਚੰਡੀਗੜ੍ਹ ਵਿਖੇ ਸੌ ਚੱਕਣਗੇ ਤਾਂ ਸਾਰਾ ਹਲਕਾ ਹੀ ਵਧਾਈ ਦਾ ਪੱਤਰ ਹੈ ਸਾਰੇ ਹਲਕੇ ਦੀਆਂ ਦੁਆਵਾਂ ਸਾਰੇ ਹਲਕੇ ਦਾ ਆਸ਼ੀਰਵਾਦ ਉਹਨਾਂ ਦੇ ਨਾਲ ਹੈ ਮੈਨੂੰ ਲੱਗਦਾ ਹੁਣ ਲਹਿਰੇ ਹਲਕੇ ਦੀ ਕਿ ਸੂਚੇ ਪੰਜਾਬ ਦੀ ਜਿੰਨਾ ਉਹਨਾਂ ਦੇ ਹਿੱਸੇ 'ਚ ਹੋਏਗਾ ਉਸ ਵੱਲੋਂ ਕੋਈ ਉન્નਤੀ ਦੇ ਵਿੱਚ ਕੋਈ ਕਸਰ ਨਹੀਂ ਬਾਕੀ ਰਹੇਗੀ ਤੇ ਸਾਡਾ ਲਹਿਰਾ ਹਲਕਾ ਤਾਂ ਜਰੂਰ ਹੀ ਦਿਨ ਦੁਪਹਿਰ ਨਹੀਂ ਰਾਤ ਚੋਂ ਕਿ ਤਰੱਕੀ ਕਰੇਗਾ ਕਿਉਂਕਿ ਸਾਰਾ ਕੁਝ ਹੀ ਸਾਡਾ ਆਪਣਾ ਤਾਂ ਮੈਂ ਤੁਹਾਡੇ ਸਾਰਿਆਂ ਤੋਂ ਵੀ ਸਹਿਯੋਗ ਦੀ ਮੰਗ ਕਰਦੀ ਹੋਈ ਇਹ ਉਮੀਦ ਕਰਦੀ ਆ ਕਿ ਸਾਡਾ ਲਹਿਰਾ ਸ਼ਹਿਰ ਜੋ ਤੇ ਸਾਡਾ ਲਹਿਰਾ ਹਲਕਾ ਜੋ ਹੈ ਉਹ ਉਲੰਧੀਆਂ ਨੂੰ ਛੂਏਗਾ ਧੰਨਵਾਦ ਜੀ